ਉਹ ਤੇ ਐਮਐਸਪੀ ਗਾਰੰਟੀ ਕਾਨੂੰਨ ਉਹ ਫਰਜ਼ ਕਰੋ ਤੀਹ ਰੁਪਏ ਕਿਲੋ ਆ, ਤਾਂ ਤੁਹਾਨੂੰ ਵੱਧ ਤੋਂ ਵੱਧ ਪੰਜਾਹ ਰੁਪਏ ਕਿਲੋ ਮਿਲ ਜੂ, ਪੰਤਾਲੀ ਮਿਲ ਜੂ।
ਸਾਹਿਬ, ਅੱਜ ਧਰਨੇ ਦਾ ਤੀਸਰਾ ਦਿਨ ਆ, ਐਕਸੀਅਨ ਸਾਹਿਬ ਪਹੁੰਚੇ ਸੀ ਇੱਥੇ, ਕੀ ਕਹਿਣਾ ਉਹਨਾਂ ਦਾ?
ਐਕਸੀਅਨ ਸਾਹਿਬ, ਡੀਐਸਪੀ ਸਾਹਿਬ, ਤਹਿਸੀਲਦਾਰ ਮੈਡਮ, ਇਹ ਸਾਰੇ ਸਾਡੇ
ਤੀਹ ਰੁਪਏ, ਚਾਲੀ ਰੁਪਏ ਕਿਲੋ ਵਿਕਦਾ।
ਇਹ ਸਾਰੇ ਦਰਮਿਆਨ ਸਾਡੇ ਪਹੁੰਚੇ ਸੀਗੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜਾ ਤੁਹਾਡਾ ਗ੍ਰਿਡ ਆ ਉਹ ਪਾਸ ਹੋ ਗਿਆ ਏ, ਉਹ ਚੱਲ ਪੈਣਾ, ਉੱਥੋਂ ਸ਼ਨੀਵਾਰ ਤੱਕ ਤੁਹਾਡੇ ਕੋਲ ਇੱਥੇ ਪਹੁੰਚ ਜਾਣਾ ਬਿਜਲੀ ਘਰ ਦੇ ਵਿੱਚ।
ਕਿ ਐਮਐਸਪੀ ਦਾ ਭਰਾਵਾ ਤੁਹਾਨੂੰ ਕੋਈ ਫਾਇਦਾ ਨਹੀਂ ਹੋਣਾ, ਇਹ ਤਾਂ ਜੱਟਾਂ ਦੀ ਗੱਲ ਹੈ।
ਇਹ ਜਿਹੜਾ ਹੁਣ ਤੁਹਾਡੇ ਨਾਲ ਗੱਲਬਾਤ ਕੀਤੀ ਹੈ, ਪਿਛਲੇ ਇੱਕ ਸਾਲ ਤੋਂ ਇਹੀ ਚੀਜ਼ ਆ, ਲੱਗਦਾ ਵੀ ਇਹ ਹੋ ਜਾਊਗਾ?
ਮਜ਼ਦੂਰ ਵੀਰ ਵੀ ਸੁਣ ਲੈਣ, ਜੇ
ਐਤਕੀ ਉਮੀਦ ਜਾਗੀ ਹੈ ਜੀ ਥੋੜੀ ਜਿਹੀ ਸਾਨੂੰ, ਕਿਉਂਕਿ ਪਿਛਲੀ ਵਾਰੀ ਚਲੋ ਇਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ, ਅਸੀਂ ਵੀ ਫਿਰ ਇਹਨਾਂ ਦੇ ਵਾਅਦੇ ਤੇ ਰਹਿ ਗਏ, ਅਸੀਂ ਆਪਦਾ ਧਰਨਾ ਉਦੋਂ ਸਮਾਪਤ ਕਰਤਾ। ਗਲਤੀ ਇਹਨਾਂ ਦੀ ਬਹੁਤ ਵੱਡੀ, ਅਸੀਂ ਅਰਦਾਸ ਬੇਨਤੀ ਕਰਕੇ ਧਰਨਾ ਸਮਾਪਤ ਕੀਤਾ ਸੀਗਾ। ਤੇ ਹੁਣ ਵਿਸ਼ਵਾਸ ਸਾਨੂੰ S D S S D M madam ਤੇ ਤਹਿਸੀਲਦਾਰ ਮੈਡਮ ਤੇ ਤੇ ਡਿਪਟੀ ਸਰ ਤੇ ਹੈਗਾ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਤਾਂ ਇਹ ਜਿਹੜਾ ਤੁਹਾਡਾ ਟਰਾਂਸਫਾਰਮਰ ਉਹ ਵੱਡਾ ਹੋਊਗਾ, ਪਰ ਐਤਕੀ ਅਸੀਂ ਵੀ ਨਹੀਂ ਇਹਨਾਂ ਨੂੰ ਆਪਸ਼ਨ ਕੋਈ ਦੇਣੀ ਚਾਹੁੰਦੇ। ਅਸੀਂ ਸ਼ਨੀਵਾਰ ਦਾ ਸਾਤੋਂ ਟਾਈਮ ਲਿਆ, ਸ਼ਨੀਵਾਰ ਤੱਕ ਧਰਨਾ ਅਸੀਂ ਇੱਥੇ ਹੀ ਰੱਖਾਂਗੇ। ਜਦੋਂ ਟਰਾਂਸਫਾਰਮ ਵੱਡਾ ਉੱਥੇ ਗ੍ਰਿਡ ਦੇ ਵਿੱਚ ਪਹੁੰਚ ਗਿਆ, ਉਸ ਤੋਂ ਬਾਅਦ ਅਸੀਂ ਧਰਨੇ ਦੀ ਸਮਾਪਤੀ ਕਰਾਂਗੇ।
ਹਾਂਜੀ ਪ੍ਰਧਾਨ ਜੀ, ਪਿਛਲੇ ਤਿੰਨ ਦਿਨ ਤੋਂ ਇੱਥੇ ਜਿਹੜੇ ਸਾਰੇ ਕਿਸਾਨ ਪਹੁੰਚੇ ਹੋਏ ਆ, ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹਜੇ ਤੱਕ ਕੋਈ ਹੱਲ ਨਹੀਂ ਹੋਇਆ?
ਕਿਸਾਨ ਯਾਰ ਬਸ ਜਦੋਂ ਸਾਡਾ ਹੱਲ ਨਹੀਂ ਹੁੰਦਾ ਫਿਰ ਸਾਨੂੰ ਮਜਬੂਰਨ ਹੋਣਾ ਪੈਂਦਾ। ਸਾਡਾ ਕਿੱਤਾ ਤਾਂ ਹੈ ਨਹੀਂ ਵੀ ਇਸ ਲਈ ਧਰਨੇ ਲਾਉਣ ਵਾਸਤੇ ਜੰਮੇ ਆ। ਪਿਛਲੇ ਇਹਨਾਂ ਦਿਨਾਂ ਦੇ ਵਿੱਚ ਵੀ ਸਾਨੂੰ ਲਾਈਟ ਦੀ ਸਮੱਸਿਆ ਆਈ ਸੀ, ਭਰੋਸਾ ਬੜਾ ਵੱਡਾ ਦਵਾਇਆ ਸੀ, ਅਰਦਾਸ ਕਰਕੇ ਸਾਨੂੰ ਇੱਥੋਂ ਉਠਾਇਆ ਗਿਆ ਸੀ। ਅਰਦਾਸ ਸਾਡੇ ਵਾਸਤੇ ਬਹੁਤ ਵੱਡੀ ਅਹਿਮੀਅਤ ਰੱਖਦੀ ਆ। ਜਦੋਂ ਇਹਨਾਂ ਨੇ ਸਾਨੂੰ ਐਡਾ ਵੱਡਾ ਭਰੋਸਾ ਦਵਾਇਆ, ਅਰਦਾਸ ਕਰਵਾਈ ਗੁਰੂ ਸਾਹਿਬ ਦੇ ਇੱਥੇ ਅੱਗੇ ਗ੍ਰੰਥੀ ਤੋਂ, ਅਸੀਂ ਯਕੀਨ ਦੇ ਵਿੱਚ ਆ ਗਏ ਵੀ ਸਾਡਾ ਗ੍ਰਿਡ ਵੱਡਾ ਕਰਨਗੇ। ਤੇ ਫਿਰ ਉਹਨਾਂ ਨੇ ਸਾਨੂੰ ਐਡਾ ਵੱਡਾ ਸਾਡੇ ਨਾਲ ਛਲ ਕੀਤਾ, ਕੋਈ ਨਵੰਬਰ ਦਸੰਬਰ ਦਾ ਟਾਈਮ ਦਿੱਤਾ ਸੀ, ਸਾਡਾ ਗ੍ਰਿਡ ਜਿਹੜਾ ਵੱਡਾ ਨਹੀਂ ਕੀਤਾ ਗਿਆ। ਐਤਕੀ ਹੁਣ ਛੇ ਘੰਟੇ ਦਾ ਵਾਅਦਾ ਸਰਕਾਰਾਂ ਦਾ, ਅੱਠ ਘੰਟੇ ਦਾ ਵਾਅਦਾ ਸਰਕਾਰਾਂ ਦਾ, ਸੌਰੀ, ਵੀ ਲਾਈਟ ਫੀਡਰ ਚੱਲਣਗੇ। ਤੇ ਜਿਹੜੇ ਸਾਡੇ ਸ਼ਹਿਰੀ ਦਿਹਾਤੀ ਫੀਡਰ ਆ ਉਹ ਦੋ ਜਾਂ ਚਾਰ ਘੰਟੇ ਚੱਲਦੇ ਆ। ਸਾਰੇ ਕਿਸਾਨ ਜਿੰਨੇ ਵੀ ਆਏ ਆ ਉਹਨਾਂ ਦੇ ਖੇਤਾਂ ਦੇ ਵਿੱਚ ਉਜਾੜ ਬਣੇ ਪਏ ਆ, ਝੋਨਾ ਮੱਚਣ ਦੇ ਕਗਾਰ ਤੇ ਆ। ਔਖੇ ਹੋਇਆਂ ਨੂੰ ਸਾਨੂੰ ਇੱਥੇ ਧਰਨਾ ਲਾਉਣਾ ਪਿਆ ਬਈ।
ਜਿਹੜਾ ਹੁਣ ਗ੍ਰਿਡ ਨਵਾਂ ਰੱਖਿਆ ਜਾਣਾ ਜਾਂ ਇਕੱਲਾ ਟਰਾਂਸਫਾਰਮ ਹੀ ਆਇਆ? ਵੱਡਾ ਵੱਡਾ ਟਰਾਂਸਫਾਰਮ ਆਇਆ ਕਿ ਗ੍ਰਿਡ ਬਦਲਣਗੇ?
ਨਹੀਂ, ਵੱਡਾ ਟਰਾਂਸਫਾਰਮ ਕਰ ਰਹੇ ਆ ਜੀ। ਐਕਸੀਅਨ ਸਾਹਿਬ ਨੇ ਸਾਨੂੰ ਇੱਥੇ ਆ ਕੇ ਦੱਸਿਆ ਵੀ ਅਸੀਂ ਵੱਡਾ ਕਰ ਰਹੇ ਆ, ਪਰ ਉਹਨਾਂ ਤੇ ਸਾਨੂੰ ਕੋਈ ਵਿਸ਼ਵਾਸ ਨਹੀਂ, ਕਿਉਂਕਿ ਸਾਡਾ ਵਿਸ਼ਵਾਸ ਉਹ ਪਿਛਲੀ ਵਾਰ ਤੋੜ ਚੁੱਕੇ ਆ। ਡਿਪਟੀ ਸਾਡੇ ਨਾਲ ਬਹੁਤ ਵਧੀਆ ਬਿਹੇਵੀਅਰ ਕੀਤਾ। ਉਹਨਾਂ ਨੇ ਇਹ ਆਪ ਵੀ ਗੱਲ ਇਹ ਕਹੀ ਵੀ ਜਿਹੜਾ ਇਹਨਾਂ ਦਾ ਧਰਨਾ ਜਿਹੜਾ ਚੱਕਣ ਦਾ ਨਹੀਂ ਹੱਕ ਬਣਦਾ। ਉਹਨਾਂ ਨੇ ਕਿਹਾ ਕਿ ਯਾਰ ਇਹ ਇੱਕ ਸਾਈਡ ਵਾਈਜ਼ ਦੀ ਟ੍ਰੈਫਿਕ ਜ਼ਰੂਰ ਚਲਾ ਦੇਣਗੇ, ਤੇ ਪਰ ਜੇ ਜਿੰਨਾ ਟਾਈਮ ਇਹਨਾਂ ਦੇ ਅੱਖਾਂ ਦੇ ਸਾਹਮਣੇ ਦੀ ਇੱਥੋਂ ਦੀ ਟਰਾਂਸਫਾਰਮ ਨਹੀਂ ਲੰਘਦਾ, ਓਨਾ ਟਾਈਮ ਇਹਨਾਂ ਨੂੰ ਬੈਠਣ ਦਿਓ, ਕਿਉਂਕਿ ਇਹਨਾਂ ਨੇ ਕੋਈ ਹੁੱਲੜਬਾਜ਼ੀ ਨਹੀਂ ਕੀਤੀ, ਇਹਨਾਂ ਦੇ ਇੱਕ ਵੀ ਬੰਦੇ ਨੇ ਕਿਸੇ ਦੁਕਾਨ ਨੂੰ ਨੁਕਸਾਨ ਨਹੀਂ ਪਹੁੰਚਾਇਆ, ਕਿਸੇ ਨੂੰ ਉਹਨਾਂ ਨੇ ਮੰਦੀ ਸ਼ਬਦਾਵਲੀ ਨਹੀਂ ਵਰਤੀ। ਮੈਨੂੰ ਇਸ ਗੱਲ ਨੂੰ ਲੈ ਕੇ ਬੜਾ ਸਕੂਨ ਹੈ ਕਿ ਮੇਰਾ ਮਹਿਕਮਾ ਬਿਲਕੁਲ ਸ਼ਾਂਤੀ ਨਾਲ ਚੱਲ ਰਿਹਾ, ਕਿਸਾਨ ਬਹੁਤ ਹੀ ਚੰਗੇ ਢੰਗ ਨਾਲ ਬੈਠੇ।
ਹਾਂਜੀ ਪ੍ਰਧਾਨ ਜੀ, ਜਿਵੇਂ ਤੁਹਾਡੇ ਸਾਥੀਆਂ ਨੇ ਸਾਰੀ ਗੱਲਬਾਤ ਦੱਸ ਦਿੱਤੀ ਆ ਵੀ ਹੁਣ ਜਿਹੜਾ ਧਰਨਾ ਪ੍ਰੋਟੈਸਟ ਕਿਸੇ ਹਾਲਾਤਾਂ ਤੇ ਨਹੀਂ ਚੁੱਕਿਆ ਜਾਵੇਗਾ, ਔਰ ਵਿੱਚ ਦੀ ਸ਼ਹਿਰ ਨਿਵਾਸੀ ਗੁੱਸੇ ਵੀ ਹੈ, ਕਹਿੰਦੇ ਕਿ ਜਿਹੜਾ ਧਰਨਾ ਪ੍ਰੋਟੈਸਟ ਆ ਇਹ ਗਲਤ ਜਗ੍ਹਾ ਲਗਾਇਆ ਗਿਆ, ਕੀ ਕਹਿੰਦੇ ਹੋ?
ਨਹੀਂ, ਗਲਤ ਜਗ੍ਹਾ ਤਾਂ ਕਿਉਂ ਲਗਾਇਆ ਗਿਆ ਜੀ? ਕਿਉਂਕਿ ਜਿਹੜਾ ਪ੍ਰੋਟੈਸਟ ਆ ਉਹ ਅਸੀਂ ਪਹਿਲੇ ਦਿਨ ਜਿਹੜਾ ਗਿਆਰਾਂ ਤਰੀਕ ਨੂੰ ਅਸੀਂ ਜਿਹੜਾ ਬਿਜਲੀ ਘਰ ਦੇ ਵਿੱਚ ਵੀ ਲਗਾਇਆ ਸੀ, ਪਰ ਉੱਥੇ ਜਿਹੜਾ ਸਾਡਾ ਕੋਈ ਉਸ ਪ੍ਰੋਟੈਸਟ ਦਾ ਕੋਈ ਬੜਾ ਅਸਰ ਨਹੀਂ ਸੀਗਾ। ਇਹ ਮੇਨ ਜਿਹੜਾ ਮੇਨ ਚੌਂਕ, ਸਾਨੂੰ ਪਿਛਲੇ ਸਾਲ ਵੀ ਇੱਥੇ ਹੀ ਧਰਨਾ ਅਸੀਂ ਲਾਇਆ ਸੀ ਤੇ ਇਸੇ ਚੌਂਕ ਦੇ ਵਿੱਚ ਹੀ ਧਰਨਾ ਲਾਉਣ ਦੇ ਕਾਰਨ ਪਿਛਲੇ ਸਾਲ ਵੀ ਜਿਹੜਾ ਪ੍ਰਸ਼ਾਸਨ ਆ ਉਹ ਸਾਡੇ ਕੋਲੇ ਆਇਆ ਸੀ। ਇਸ ਵਾਰ ਵੀ ਅਸੀਂ ਸਾਰਿਆਂ ਨੇ ਇਹੀ ਸੋਚਿਆ ਕਿ ਸਾਡੇ ਵਾਸਤੇ ਸਭ ਤੋਂ ਬਿਹਤਰ ਜਗ੍ਹਾ ਉਹ ਆ ਜਿਹੜੀ ਵੀ ਜਿਹੜਾ ਨਿਹਾਲ ਸਿੰਘ ਵਾਲੇ ਮੇਨ ਚੌਂਕ ਆ, ਉਹੀ ਧਰਨਾ ਲਾਉਣ ਦੀ ਜਗ੍ਹਾ ਹੈ। ਇਸੇ ਕਰਕੇ ਹੀ ਇੱਥੇ ਜਿਹੜਾ ਧਰਨਾ ਲਾਇਆ ਗਿਆ, ਪਿਛਲੇ ਤਿੰਨ ਦਿਨ ਤੋਂ ਇਹ ਲਗਾਤਾਰ ਚੱਲ ਰਿਹਾ।
ਹੁਣ ਸ਼ਹਿਰ ਨਿਵਾਸੀਆਂ ਦਾ ਕਿਸ ਤਰ੍ਹਾਂ ਦਾ ਸਹਿਯੋਗ?
ਸ਼ਹਿਰ ਵਾਸੀਆਂ ਦਾ ਬਹੁਤ ਵਧੀਆ ਸਹਿਯੋਗ ਆ ਜੀ। ਉਹ ਮੌਕੇ ਮੌਕੇ ਤੇ ਸਾਨੂੰ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਖਾਣ ਪੀਣ ਦੀਆਂ ਵੀ ਭੇਜ ਰਹੇ ਆ। ਹੋਰ ਵੀ ਜਦੋਂ ਅਸੀਂ ਕੋਈ ਕਿਸੇ ਵੀ ਦੁਕਾਨ ਤੋਂ ਕੋਈ ਚੀਜ਼ ਵਾਸਤੇ ਲੈਣ ਜਾਂਦੇ ਆ ਤਾਂ ਉਹ ਸਾਥੋਂ ਪੈਸਾ ਨਹੀਂ ਲੈਂਦੇ। ਤੇ ਬਾਕੀ ਸ਼ਹਿਰ ਦੇ ਕੁਝ ਜਿਹੜੇ ਹੋਰ ਵੀ ਦੁਕਾਨਦਾਰ, ਵੱਡੇ ਦੁਕਾਨਦਾਰ ਆ ਜਾਂ ਜਿਵੇਂ ਆੜ੍ਹਤੀ ਆ, ਸ਼ੈਲਰ ਐਸੋਸੀਏਸ਼ਨ ਆ, ਉਹ ਸਾਰੀ ਸਾਡੇ ਨਾਲ ਅੱਜ ਧਰਨੇ ਦੇ ਵਿੱਚ ਹਾਜ਼ਰੀ ਲਵਾ ਕੇ ਗਈ ਆ ਤੇ ਸਾਨੂੰ ਵਿਸ਼ਵਾਸ ਵੀ ਦਵਾ ਕੇ ਗਈ ਆ ਕਿ ਅਸੀਂ ਤੁਹਾਡੇ ਨਾਲ ਆ, ਜਿੰਨਾ ਚਿਰ ਆਪਣਾ ਇਹ ਕੰਮ ਸਿਰੇ ਨਹੀਂ ਚੜ੍ਹਦਾ ਅਸੀਂ ਵੀ ਤੁਹਾਡੇ ਨਾਲ ਇੱਥੇ ਸਾਥ ਦੇਵਾਂਗੇ।
ਔਰ ਅੱਜ ਰਾਜਨੀਤਿਕ ਲੀਡਰ ਵੀ ਇੱਥੇ ਪਹੁੰਚੇ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਕੁਝ ਰਾਜਨੀਤਿਕ ਲੀਡਰ ਵੀ ਆਏ, ਕਿਉਂਕਿ ਇਹ ਜਿਹੜੇ ਧਰਨੇ ਪ੍ਰੋਟੈਸਟ ਹੁੰਦੇ ਆ ਇਹਨਾਂ ਦੇ ਵਿੱਚ ਸਾਰੇ ਤਰ੍ਹਾਂ ਦੇ ਲੋਕ ਆਉਂਦੇ ਆ ਤੇ ਸਾਰੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਪੈਂਦੀਆਂ, ਕਿਉਂਕਿ ਚਲੋ ਕੋਈ ਵੀ ਜੇ ਕੋਈ ਵੀ ਆਉਂਦਾ ਤਾਂ ਉਹ ਆਪਣੀ ਹਮਦਰਦੀ ਲੈ ਕੇ ਆਉਂਦਾ ਜਦੋਂ ਕਿਸੇ ਤੇ ਦੁੱਖ ਆਉਂਦਾ, ਤੇ ਸਾਰਿਆਂ ਦੀਆਂ ਗੱਲਾਂ ਬਾਤਾਂ ਸੁਣਨੀਆਂ ਚਾਹੀਦੀਆਂ।
ਦਰਸ਼ਕੋ, ਤੁਸੀਂ ਦੇਖ ਹੀ ਲਿਆ ਕਿ ਅੱਜ ਜਿਹੜਾ ਧਰਨਾ ਪ੍ਰੋਟੈਸਟ ਦਾ ਤੀਸਰਾ ਦਿਨ ਆ ਤੇ Nihal Singh Wala ਦੇ ਵਿੱਚ ਵਾਰ-ਵਾਰ ਜਿਹੜੀ ਐਕਸੀਅਨ ਸਾਹਿਬ ਦੇ ਨਾਲ ਮੀਟਿੰਗ ਹੋ ਰਹੀ ਸੀ, ਉਹਦਾ ਸਿੱਟਾ ਇਹ ਨਿਕਲਿਆ ਕਿ ਅੱਜ ਉਹ ਕਿਸਾਨ ਧਰਨੇ ਦੇ ਵਿੱਚ ਪਹੁੰਚੇ ਤੇ ਕੁਝ ਕੁ ਰਾਜਨੀਤਿਕ ਲੀਡਰ ਵੀ ਆਏ, ਜਿਨ੍ਹਾਂ ਦੇ ਵਿੱਚ ਭੁਪਿੰਦਰ ਸਿੰਘ ਸਾਹੋਕੇ, ਨਗਰ ਪੰਚਾਇਤ ਦੇ ਸਾਬਕਾ ਪ੍ਰਧਾਨ ਇੰਦਰਜੀਤ ਗਰਗ ਜੋਲੀ ਔਰ ਮੌਜੂਦਾ ਪ੍ਰਧਾਨ ਨਗਰ ਪੰਚਾਇਤ ਦੇ ਜਗਦੀਪ ਸਿੰਘ ਗਟਰਾ ਵੀ ਪਹੁੰਚੇ ਸੀ ਔਰ ਉਹਨਾਂ ਨੇ ਵੀ ਵਿਸ਼ਵਾਸ ਦਿਵਾਇਆ। ਇਸ ਦੇ ਚੱਲਦੇ ਹੀ ਨਗਰ ਪੰਚਾਇਤ ਦੇ ਜਿਹੜੇ ਪ੍ਰਧਾਨ ਆ ਉਹਨਾਂ ਨੇ ਕਿਹਾ ਕਿ ਮੈਂ ਕਿਸਾਨਾਂ ਦੇ ਨਾਲ ਆ ਔਰ ਜਿਹੜਾ ਫੰਡ ਆ ਉਹ ਭੁਪਿੰਦਰ ਸਿੰਘ ਸਾਹੋਕੇ ਵੱਲੋਂ ਕਿਸਾਨਾਂ ਨੂੰ ਦਿੱਤਾ ਗਿਆ। ਔਰ ਇਸ ਦੇ ਨਾਲ ਹੀ ਐਕਸੀਅਨ ਸਾਹਿਬ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦਾ ਕੀ ਕਹਿਣਾ। ਹਾਂਜੀ ਐਕਸੀਅਨ ਸਾਹਿਬ, ਪਿਛਲੇ ਗਿਆਰਾਂ ਤਰੀਕ ਤੋਂ ਲੈ ਕੇ ਜਿਹੜੇ ਖੱਜਲ ਖੁਆਰ ਹੋ ਰਹੇ ਕਿਸਾਨ, ਅੱਜ ਜਿਹੜਾ ਉਹਨਾਂ ਨੂੰ ਮੇਨ ਚੌਕ ਜਿਹੜਾ ਜਾਮ ਕਰਨਾ ਪੈ ਗਿਆ, ਕੀ ਵਿਸ਼ਵਾਸ ਦਿਵਾਉਂਦੇ ਹੋ ਜੀ ਉਸ ਨੂੰ ਲੈ ਕੇ?
ਕਿਸਾਨਾਂ ਦੀ ਮੇਨ ਡਿਮਾਂਡ ਹੈਗੀ ਸੀ ਵੀ ਗ੍ਰਿਡ ਵੱਡਾ ਕੀਤਾ ਜਾਵੇ, ਕਿਉਂਕਿ ਗ੍ਰਿਡ ਅੱਜ ਤੋਂ ਮੇਰੇ ਖਿਆਲ ਦਸ ਪੰਦਰਾਂ ਸਾਲ ਪਹਿਲਾਂ ਦੇ ਬਣਿਆ ਹੋਣਾ ਤੇ ਜਿਹੜਾ ਲੋਡ ਵਧੇ ਹੈਗੇ ਆ ਤੇ ਉਹਨਾਂ ਡਿਮਾਂਡ ਜਿਹੜੇ ਹੈਗੀ ਸੀਗੀ ਸ਼ੁਰੂ ਕੀਤੀ ਹੈਗੀ ਸੀ ਪਹਿਲਾਂ ਚਾਰ ਸਾਲ ਪਹਿਲਾਂ ਲਗਭਗ, ਤੇ ਅੱਜ ਹੁਣ ਸਾਰਾ ਜਦੋਂ ਕਨਫਰਮ ਹੋ ਗਿਆ ਵੀ ਟ੍ਰਾਂਸਫਾਰਮਰ ਕਦ ਤੱਕ ਤੇ ਪਹੁੰਚ ਜਾਊਗਾ, ਉਹ ਇਹਨਾਂ ਨੂੰ ਦੱਸਤਾ ਵੀ ਤਾਂ ਇੰਨੇ ਤੱਕ ਪਹੁੰਚ ਜਾਊਗਾ ਜੀ।
ਸਰ, ਉਹ ਕਹਿ ਰਹੇ ਕਿ ਪਿਛਲੀ ਵਾਰ ਵੀ ਇਦਾਂ ਹੀ ਕੀਤਾ ਸੀਗਾ, ਕੀ ਲੱਗਦਾ ਕਿ ਹੁਣ ਸ਼ਨੀਵਾਰ ਦਾ ਦਿਨ ਦਿੱਤਾ ਹੈਗਾ, ਖਰੇ ਉਤਰ ਪਾਓਗੇ ਕੱਲ?
ਹਾਂਜੀ, ਪੂਰੇ ਉਤਰਾਂਗੇ ਇਸ ਵਾਰੀ ਤਾਂ।
ਐਕਸੀਅਨ ਸਾਹਿਬ ਨੇ ਜਿਹੜਾ ਵਿਸ਼ਵਾਸ ਦਿਵਾਇਆ ਕਿ ਇਸ ਵਾਰ ਆ ਜਿਹੜੀ ਕਿਸਾਨਾਂ ਦੀ ਮੰਗ ਪੂਰੀ ਹੋ ਜਾਵੇ, ਕਿਉਂਕਿ ਪਿਛਲੇ ਸਾਲ ਦੀ ਤਰ੍ਹਾਂ ਤੁਹਾਨੂੰ ਪਤਾ ਕਿ ਜਿਹੜੇ ਕਿਸਾਨਾਂ ਦੇ ਨਾਲ ਜਿਹੜੇ ਉਹਨਾਂ ਦੇ ਵਾਅਦੇ ਦਾਅਵੇ ਕੀਤੇ ਗਏ ਸੀ ਜਾਂ ਮੰਗ ਸੀ ਉਹ ਪੂਰੀ ਨਹੀਂ ਹੋਈ। ਪਰ ਇਸ ਵਾਰ ਕੀ ਹੁੰਦਾ ਕਿ ਸ਼ਨੀਵਾਰ ਦਾ ਜਿਹੜਾ ਦਿਨ ਦਿੱਤਾ ਜਾਂਦਾ, ਅੱਜ ਵੀਰਵਾਰ ਆ, ਤੀਸਰੇ ਦਿਨ ਨੂੰ ਕਹਿੰਦੇ ਜਿਹੜੀ ਸਮੱਸਿਆ ਦਾ ਹੱਲ ਹੋ ਸਕਦਾ ਹੈ। ਦੇਖਣਾ ਹੋਵੇਗਾ ਕਿ ਪਿਛਲੇ ਸਾਲ ਦੀ ਤਰ੍ਹਾਂ ਹੀ ਗੱਲਾਂ ਹੀ ਨੇ ਜਾਂ ਇਸ ਮੰਗ ਤੇ ਖਰੇ ਉਤਰਦੇ ਐਕਸੀਅਨ ਸਾਹਿਬ। ਬਣੇ ਰਹੋ Jvs time ਦੇ ਨਾਲ।